ਇੱਕ ਗੱਲ ਹੋਰ ਦੱਸੋ ਜੀ ਕਿ ਘਿਓ ਤੁਸੀਂ ਖਾ ਸਕਦੇ ਹੋ, ਮਤਲਬ ਆਪਦੀ ਖੁਰਾਕ 'ਚ ਜੇ ਕਿਸੇ ਦੇ ਮਤਲਬ ਹਜ਼ਮ ਆਉਂਦਾ ਤਾਂ ਕੋਈ ਇਹਦੀ ਸਾਈਡ ਇਫੈਕਟ ਤਾਂ ਨਹੀਂ? ਜਿਵੇਂ ਪਹਿਲਾਂ ਡਰਾਉਂਦੇ ਸੀ ਲੋਕ ਘਿਓ ਨਹੀਂ ਖਾਣਾ, ਘੱਟ ਖਾਣਾ, ਜਾਂ ਇਹ ਇਹ ਕਿਸ ਕਿੰਨਾ ਕੁ ਖਾਣਾ ਚਾਹੀਦਾ ਜਾਂ?
ਨਹੀਂ, ਉਹ ਪਤਾ ਕੀ ਹੈ ਜੀ, ਘਿਓ ਖਾਣ 'ਚ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਹੂੰ
ਘਿਓ ਦਾ ਕੀ ਪ੍ਰੋਬਲਮ ਹੈ, ਜਿਹੜਾ ਡੱਬੇ 'ਚ ਬੰਦ ਆ ਗਿਆ ਨਾ ਜੀ ਘਿਓ।
ਹੂੰ ਹੂੰ
ਹੁਣ ਤੁਸੀਂ ਗਿੱਲ ਸਾਹਿਬ ਦੇਖੋ ਵੀ ਇੱਕ ਡੱਬੇ 'ਚ ਬੰਦ ਘਿਓ ਹੈ, ਛੇ ਸੌ ਰੁਪਏ ਦਾ ਕਿੱਲੋ ਹੈ।
ਹਾਂਜੀ।
ਜਦੋਂ ਅਸੀਂ ਘਰੇ ਕੱਢਦੇ ਹਾਂ ਘਿਓ, ਸਾਨੂੰ ਪਤਾ ਵੀ ਉਹ ਅੱਠ ਨੌ ਸੌ ਰੁਪਏ ਕਿੱਲੋ ਤੋਂ ਘੱਟ ਘਰੇ ਪੈਂਦਾ ਹੀ ਨਹੀਂ ਘਿਓ ਕੱਢ ਕੇ।
ਹੂੰ ਹੂੰ
ਤਾਂ ਉਹ ਛੇ ਸੌ ਰੁਪਏ ਦਾ ਡੱਬੇ 'ਚ ਕੀ ਦਊਗਾ?
ਹੂੰ
ਉਹਨੇ ਦੁਕਾਨਦਾਰ ਨੂੰ ਵੀ ਪੱਚੀ ਤੀਹ ਪਰਸੈਂਟ ਦੇਣਾ।
ਨਾ ਵਿੱਚ ਕੀ ਪਾਇਆ ਕੀ ਨਹੀਂ ਇਹ ਵੀ ਨਹੀਂ ਪਤਾ।
ਉਹ ਦੋ ਸੌ ਰੁਪਏ ਦਾ ਘਿਓ ਨਹੀਂ ਰਹਿੰਦਾ ਜਦੋਂ ਆਪਾਂ ਹਿਸਾਬ ਕੱਢਦੇ ਹਾਂ ਬਾਅਦ 'ਚ।
ਹੂੰ
ਤਾਂ ਡਾਕਟਰ ਵੀ, ਵੈਦ ਵੀ ਇਹ ਕਹਿਣ ਲੱਗ ਗਏ ਵੀ ਘਿਓ ਖਾਣਾ ਹੀ ਬੰਦ ਕਰ ਦਿਓ, ਜੇ ਖਾਣਾ ਤਾਂ ਘਰੇ ਬਣਾ ਕੇ।
ਹੂੰ ਜੇ ਘਰ ਦਾ ਹੋਵੇ ਫਿਰ ਤਾਂ ਕੋਈ ਹਰਜ ਨਹੀਂ।
ਕਮਾਲ ਹੈ ਜੀ, ਘਰ ਦਾ ਘਿਓ ਤਾਂ ਕਮਾਲ ਹੈ।
ਹੂੰ
ਮੈਂ ਤਾਂ ਕਹਿੰਦਾ ਇਹਨਾਂ ਦੇ ਲੋਕਾਂ ਦੇ ਘਰੇ ਘਿਓ ਨਿਕਲਦਾ, ਆਪ ਕੱਢਦੇ ਨੇ, ਆਪਣੇ ਘਰ ਦਾ ਡੰਗਰ ਵੱਛਾ ਹੈਗਾ, ਤਾਂ ਉੱਥੇ ਕੋਈ ਮਨਾਹੀ ਨਹੀਂ ਹੈ ਜੀ।
ਹੂੰ ਹੂੰ ਜੀ।
ਪਿਓਰ ਦੇਸੀ ਘਿਓ ਦੇ ਵਿੱਚ ਤਾਂ ਅਸੀਂ ਵੀ ਲੋਕਾਂ ਨੂੰ ਕਹਿੰਦੇ ਹਾਂ ਵੀ ਪਿਓਰ ਦੇਸੀ ਘਿਓ 'ਚ ਸਬਜ਼ੀ ਬਣਾਓ, ਰੋਟੀ ਚੋਪੜੋ, ਕਿਸੇ ਵੀ ਤਰੀਕੇ ਘਿਓ ਅੰਦਰ ਲੈ ਕੇ ਜਾਓ ਤਾਂ ਕਿ ਤੁਹਾਡੇ ਜਿਹੜੀ ਅੰਤੜੀਆਂ ਉਹਨਾਂ ਨੂੰ ਕੁਛ ਤਾਂ ਰਾਹਤ ਮਿਲੇ।
ਹੂੰ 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 ਹਾਂ ਬਿਲਕੁਲ, ਲੁਬਰੀਕੇਟ ਹੁੰਦੀਆਂ, ਆਖਰਕਾਰ ਖੁਸ਼ਕੀ ਦੂਰ ਹੁੰਦੀ ਹੈ।
ਹਾਂ ਹਾਂ ਜਿਨ੍ਹਾਂ ਨੂੰ ਕਬਜ਼, ਹਾਂ ਕਬਜ਼ ਨਹੀਂ ਹੋਣ ਦਿੰਦਾ ਜੀ ਛੇਤੀ।
ਹੂੰ ਜੀ।
ਔਰ ਬੜੀ ਗੱਲ ਇਹ ਹੈ ਕਿ ਕਬਜ਼ ਦੇ ਮਰੀਜ਼ਾਂ ਨੂੰ ਕਈਆਂ ਨੂੰ ਇਹ ਨਹੀਂ ਪਤਾ, ਉਹ ਚੂਰਨਾ ਚਾਰਨਾ ਜਦੋਂ ਬਾਹਰ ਹੀ ਨਹੀਂ ਨਿਕਲਦੇ, ਕਿ ਜਿਹੜੀ ਮਲੱਠੀ ਹੈ ਨਾ ਜੀ, ਮਲੱਠੀ ਦਾ ਪਾਊਡਰ ਕਬਜ਼ ਤੋੜਦਾ।
ਹੂੰ ਅੱਛਾ ਜੀ।
ਉਹਨਾਂ ਨੂੰ ਇਹ ਵੀ ਮਲੱਠੀ ਸਿਰਫ ਗਲੇ ਵਾਸਤੇ ਹੁੰਦੀ ਆ।
ਹਾਂ, ਇਹ ਵੀ ਮੈਨੂੰ ਤਾਂ ਆਪ ਹੀ ਲੱਗਦਾ ਸੀ ਵੀ ਇਹ ਮਲੱਠੀ ਗਲੇ ਵਾਸਤੇ ਹੁੰਦੀ ਹੈ।
ਹਾਂ ਮਲ ਹਾਂ ਮਲੱਠੀ ਦਾ ਅੱਧਾ ਚਮਚਾ ਤੁਸੀਂ ਪਾਊਡਰ ਰਾਤ ਨੂੰ ਲੈ ਲਓ, ਸਵੇਰੇ ਲੂਜ ਮੋਸ਼ਨ ਨਾ ਲੱਗ ਜਾਣ ਬੰਦੇ ਨੂੰ, ਇੰਨੀ ਵਧੀਆ ਚੀਜ਼ ਆ।
ਹੂੰ ਹੂੰ ਅੱਛਾ ਜੀ। ਹੂੰ
ਅਤੇ ਦੂਸਰਾ ਬਦਾਮ ਦਾ ਤੇਲ ਦਸ ਬੂੰਦਾਂ ਦੁੱਧ 'ਚ ਪਾ ਕੇ ਜਾਂ ਗਰਮ ਪਾਣੀ 'ਚ ਪਾ ਕੇ ਲੈ ਲਓ ਤਾਂ ਪੇਟ ਸਾਫ਼ ਹੋ ਜਾਂਦਾ।
ਹੂੰ ਅੱਛਾ ਜੀ।
ਉਹ ਚੂਰਨ ਜਿਹੜੇ ਨੇ ਨਾ ਜੀ, ਉਹ ਜਦੋਂ ਅਸੀਂ ਲਗਾਤਾਰ ਖਾਂਦੇ ਹਾਂ ਨਾ, ਲੋਕੀ ਦਸ ਦਸ ਵੀਹ ਵੀਹ ਸਾਲ ਖਾਈ ਜਾਂਦੇ, ਇੱਕ ਚਮਚਾ ਰੋਜ਼ ਰਾਤ ਨੂੰ ਖਾ ਕੇ ਸੌਂ ਜਾਂਦੇ, ਸਵੇਰੇ ਪੇਟ ਸਾਫ਼ ਹੋ ਜਾਂਦਾ, ਚਲੋ ਵੀ ਠੀਕ ਹੋ ਗਿਆ।
ਹੂੰ ਹੂੰ ਹੂੰ
ਲੇਕਿਨ ਉਹ ਅੰਦਰੋਂ ਅੰਤੜੀਆਂ ਨੂੰ ਕਮਜ਼ੋਰ ਕਰਦਾ।
ਹੂੰ ਹੂੰ
ਹੁਣ ਜਿਵੇਂ ਕਈਆਂ ਦੇ ਅਸੀਂ ਅਨੀਮਾ ਕੀਤੇ ਨੇ ਜੀ, ਅਸੀਂ ਨੈਚੁਰੋਪੈਥੀ 'ਚ ਅਨੀਮਾ ਵਗੈਰਾ ਜਦੋਂ ਕਰਦੇ ਹਾਂ ਤਾਂ ਦੋ ਦੋ ਢਾਈ ਢਾਈ ਕਿੱਲੋ ਅੰਤੜੀਆਂ 'ਚੋਂ ਇਹ ਪਾਊਡਰ ਨਿਕਲਦਾ, ਲੈਟਰਿਨ ਦਾ ਨਿਕਲੇ ਨਾ ਨਿਕਲੇ, ਇਹ ਪਾਊਡਰ ਜੰਮਿਆ ਹੋਇਆ ਨਿਕਲਦਾ ਵਿੱਚੋਂ, ਇਸਬਗੋਲ ਪਾਊਡਰ ਨਿਕਲਿਆ, ਹੋਰ ਚੀਜ਼ਾਂ, ਮਤਲਬ ਉਹ ਫਿਰ ਉਹ ਸੌਖਾ ਹੁੰਦਾ ਬੰਦਾ ਵੀ ਯਾਰ ਅੱਜ ਪਤਾ ਨਹੀਂ ਕੀ ਹੋ ਗਿਆ ਮੇਰੇ ਅੰਦਰੋਂ ਕੀ ਨਿਕਲ ਗਿਆ।
ਸਫਾਈ ਹੁੰਦੀ ਹੈ। ਔਰ ਹੂੰ ਹੂੰ ਹੂੰ
ਉਹ ਜਿਹੜਾ ਰੋਜ਼ ਖਾਈ ਜਾਂਦਾ ਉਹ 'ਚੋਂ ਕੁਛ ਅੰਗ ਅੰਸ਼ ਵਿੱਚ ਜੰਮੀ ਜਾਂਦਾ।
ਹੂੰ ਜੰਮੀ ਜਾਂਦਾ। ਹੂੰ ਹੂੰ ਇਹ ਤਾਂ ਹੈ ਜੀ।
ਤਾਂ ਇਹ ਇੱਕ ਬਹੁਤ ਬੜੀ ਪ੍ਰੋਬਲਮ ਹੈ ਜਿਹੜਾ ਲੋਕ ਡੇਲੀ ਖਾਈ ਜਾਂਦੇ ਆ।
ਅੱਛਾ ਜੀ, ਤੁਸੀਂ ਗੱਲ ਕੀਤੀ ਹੈ ਇਹਦੀ ਬਦਾਮ ਰੋਗਨ ਦੀ, ਤਾਂ ਉਹਦਾ ਤੇ ਘਿਓ ਦਾ ਫਰਕ ਹੈ ਜੀ?
ਹੂੰ
ਜੇ ਕੋਈ ਬੰਦਾ ਘਿਓ ਖਾਂਦਾ ਹੈ ਤਾਂ ਉਹ ਉਹ ਇੱਕੋ ਚੀਜ਼ ਹੈ ਕਿ ਥੋੜ੍ਹਾ ਅਲੱਗ ਚੀਜ਼ ਹੈ ਬਦਾਮ ਰੋਗਨ?
ਨਹੀਂ, ਜਿਹੜਾ ਘਿਓ ਹੈ ਨਾ ਜੀ, ਘਿਓ ਸਾਡੇ ਹੱਡੀਆਂ ਨੂੰ ਤਾਕਤ ਦਿੰਦਾ, ਮਾਸਪੇਸ਼ੀਆਂ ਸਟਰੋਂਗ ਕਰਦਾ।
ਹੂੰ ਹੂੰ
ਜਿਹੜਾ ਬਦਾਮ ਰੋਗਨ ਹੈ, ਇਹ ਸਾਡੀਆਂ ਅੰਤੜੀਆਂ ਨੂੰ ਅੰਦਰੋਂ ਕਲੀਨ ਕਰਨ 'ਚ ਮਦਦ ਕਰਦਾ ਔਰ ਸਾਡੇ ਬ੍ਰੇਨ ਨੂੰ ਤਾਕਤ ਦਿੰਦਾ।
ਹੂੰ ਹਾਂ, ਬ੍ਰੇਨ ਲਈ ਚੰਗਾ ਦੱਸਦੇ ਆ।
ਇਹਦਾ ਬਹੁਤ ਫਰਕ ਹੈ। ਹਾਂ, ਬ੍ਰੇਨ ਲਈ ਬਹੁਤ ਹੀ ਗੁੱਡ ਹੈ।
ਅੱਛਾ, ਕੋਈ ਚੀਜ਼ ਹੈ ਜੀ ਜਿਹੜੀ ਇਹਦੇ ਆਈ ਸਾਈਟ ਲਈ ਵਧੀਆ ਹੋਵੇ, ਤੁਹਾਡੀ ਨਜ਼ਰ ਚੰਗੀ ਬਣਦੀ ਹੋਵੇ ਜਿਹਦੇ ਨਾਲ ਅੱਖਾਂ ਦੀ ਰੋਸ਼ਨੀ ਲਈ?
ਹਾਂ ਹੂੰ ਹੂੰ ਬਹੁਤ ਵਧੀਆ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਜਿਹੜਾ ਸ਼ੰਖ ਪੁਸ਼ਪੀ ਬ੍ਰਹਮੀ ਜਟਾਮਾਂਸੀ ਦਾ ਪਾਊਡਰ ਹੈ, ਇਹਦੇ 'ਚ ਸ਼ੰਖ ਪੁਸ਼ਪੀ, ਬ੍ਰਹਮੀ, ਜਟਾਮਾਂਸੀ ਪਾ ਕੇ ਇੱਕ ਇਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਇਹ ਲੈਣਾ।
ਹੂੰ
ਅਤੇ ਇੱਕ ਨਾ ਜੀ ਸਪਤਾ ਅੰਮ੍ਰਿਤ ਲੋਹ ਆਉਂਦੀ ਹੈ, ਆਯੁਰਵੇਦ ਦਾ ਸਭ ਤੋਂ ਗ੍ਰੰਥਿਕ ਯੋਗ ਹੈ ਪੁਰਾਣਾ, ਛੋਟੇ ਛੋਟੇ ਗੋਲੀਆਂ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਇਹ ਆਮ ਗੂਗਲ 'ਤੇ ਮਿਲ ਜਾਂਦੀ ਹੈ, ਸਪਤਾ ਅੰਮ੍ਰਿਤ ਲੋ।
ਅੱਛਾ ਜੀ। ਹੂੰ
ਇਹ ਇੱਕ ਗੋਲੀ ਸੁਬਾਹ ਸ਼ਾਮ ਅਗਰ ਲਈ ਜਾਵੇ ਨਾ ਜੀ, ਦੇਸੀ ਘਿਓ ਦੇ ਵਿੱਚ ਐ ਰਗੜ ਕੇ ਚੰਗੀ ਤਰ੍ਹਾਂ, ਤਾਂ ਇਹਦੇ ਨਾਲ ਵੀ ਜਿਹੜਾ ਆਈਸਾਈਟ ਆ ਉਹਨੂੰ ਤਾਕਤ ਮਿਲਦੀ ਆ।
ਹੂੰ ਹੂੰ।
ਔਰ ਬਾਕੀ ਇੱਕ ਮਮੀਰੇ ਵਾਲਾ ਸੁਰਮਾ ਆਉਂਦਾ ਜੀ, ਸਭ ਤੁਸੀਂ ਦੇਖ ਸੁਣਿਆ ਹੋਊਗਾ, ਹਾਂ ਤੁਸੀਂ ਜ਼ਰੂਰ ਸੁਣਿਆ ਹੋਊਗਾ, ਹਾਂ ਲੱਕੜੀ ਹੁੰਦੀ ਹੈ ਮਮੀਰਾ, ਉਹਦਾ ਸੁਰਮਾ ਬਣਦਾ ਜੀ, ਉਹ ਮਤਲਬ ਕਿ ਬਹੁਤ ਬਾਕਮਾਲ ਚੀਜ਼ ਆ।
ਹਾਂ, ਉਹ ਚੰਗ ਕੋਈ ਸੁਣਿਆ ਜੀ, ਕੋਈ ਲੱਕੜ ਜੀ ਹੁੰਦੀ ਹੈ। ਹੂੰ। ਅੱਛਾ ਜੀ।
ਹਾਂ, ਉਹ ਬੱਚਿਆਂ ਲਈ, ਵੱਡਿਆਂ ਲਈ, ਹੁਣ ਅਸੀਂ ਰੱਖਦੇ ਹਾਂ ਜੀ ਉਹ ਆਪਣੇ ਕੋਲੇ।
ਹੂੰ ਹੂੰ
ਮਤਲਬ ਇਹ ਆਮ ਨਹੀਂ ਲੈਣਾ ਚਾਹੀਦਾ, ਵੈਦ ਕੋਲੋਂ ਹੀ ਲਓ, ਜਦੋਂ ਕਿਸੇ ਵੀ ਵੈਦ ਕੋਲੋਂ ਮਿਲੂ ਤੁਹਾਨੂੰ ਓਰੀਜਨਲ ਮਿਲੂਗਾ, ਨਹੀਂ ਤਾਂ ਇਹ ਮਹਿੰਗੀਆਂ ਚੀਜ਼ਾਂ ਨੇ, ਇਹਨਾਂ 'ਚ ਡੁਪਲੀਕੇਸੀ ਬਹੁਤ ਹੁੰਦੀ ਆ।
ਹੂੰ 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 ਹੂੰ।
ਤਾਂ ਮਮੀਰੇ ਵਾਲਾ ਸੁਰਮਾ ਜਿਹੜਾ, ਇਹ ਵੀ ਅੱਖਾਂ ਵਾਸਤੇ ਬਹੁਤ ਕਮਾਲ ਚੀਜ਼ ਹੈ।
ਅੱਛਾ ਜੀ, ਚਲੋ ਵਧੀਆ ਚੀਜ਼ ਹੈ ਜੀ।
ਤੁਸੀਂ ਕਦੇ ਦੇਖਿਆ ਹੋਊਗਾ ਕੋਈ ਬੰਦਾ ਖੜਾ ਹੁੰਦਾ ਲੱਕੜੀ ਜਿਹੀ ਚੋਂ ਐਂ ਪਾਣੀ ਕਹੂਗਾ ਲਿਆਓ ਵੀ ਆਪਦੇ ਘਰੋਂ, ਉਹ ਪਾਣੀ 'ਚ ਲੱਕੜ ਪਾ ਕੇ ਉਹੀ ਬੂੰਦ ਉਹਦੀ ਅੱਖ 'ਚ ਪਾ ਦਿੰਦਾ, ਉਹ ਲੜਦੀ ਆ, ਉਹ ਲੱਕੜ ਹੁੰਦੀ ਆ ਮਮੀਰੇ ਦੀ।
ਹਾਂ ਹਾਂ, ਉਹ ਉਹਨੂੰ ਡੁਬੋ ਕੇ, ਹਾਂਜੀ ਹਾਂਜੀ, ਮਮੀਰੇ ਦੀ। ਜੀ ਜੀ।
ਉਹ ਉਹ ਕਹਿੰਦਾ ਦੇਖੋ ਤੁਹਾਡੇ ਪਾਣੀ ਨੂੰ ਦਵਾਈ ਬਣਾ ਦਿੱਤਾ ਮੈਂ।
<laughs> ਠੀਕ ਹੈ।
ਤੇ ਮਤਲਬ ਕਹਿਣ ਦਾ ਕਿ ਉਹ ਜਿਹੜੀ ਮਮੀਰਾ ਨਾ ਜੀ, ਇਹ ਵਾਕਈ ਬਾਕਮਾਲ ਸੀ।
ਹਾਂਜੀ ਜੀ ਜੀ। ਤੁਹਾਡੀ ਤਾਂ ਜੀ ਇੰਨੇ ਨੁਸਖੇ ਯਾਦ ਹੈ, ਮੈਂ ਤਾਂ ਕਮਾਲ ਹੀ ਮੰਨ ਗਿਆ।
<laughs>
<laughs>